ਕੀ ਸ਼ੀਤਲ ਅੰਗੁਰਾਲ ਵਾਪਸ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ? ਕੀ ਸ਼ੀਤਲ ਅੰਗੁਰਾਲ ਨੇ ਜਿਹੜਾ ਬੀਜੇਪੀ ਛੱਡ ਦਿੱਤੀ ਹੈ, ਆਪਣਾ ਅਸਤੀਫਾ ਵਾਪਸ ਲੈ ਲਿਆ ਹੈ? ਕੀ ਮਾਜਰਾ? ਕੀ ਸ਼ੀਤਲ ਅੰਗੁਰਾਲ ਵੱਡਾ ਸਿਆਸੀ ਧਮਾਕਾ ਕਰ ਰਹੇ ਨੇ? ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਆਮ ਆਦਮੀ ਪਾਰਟੀ ਛੱਡ ਕੇ ਚੋਣਾਂ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਸੀ ਆਪਣੇ ਧੁਰ ਵਿਰੋਧੀ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ। ਪਰ ਹੁਣ ਖਬਰਾਂ ਇਹ ਆ ਰਹੀਆਂ ਨੇ ਕਿ ਸ਼ੀਤਲ ਅੰਗੁਰਾਲ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ। ਜੇਕਰ ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ ਤਾਂ ਇਹਦਾ ਮਤਲਬ ਇਹ ਹੈ ਕਿ ਬਈ ਉਹ ਆਮ ਆਦਮੀ ਪਾਰਟੀ 'ਚ ਚਲੇ ਜਾਣਗੇ ਜਾਂ ਆਮ ਆਦਮੀ ਪਾਰਟੀ 'ਚ ਰਹਿਣਗੇ, ਕਿਉਂਕਿ ਵਿਧਾਇਕ ਤਾਂ ਉਹ ਆਮ ਆਦਮੀ ਪਾਰਟੀ ਦੇ ਨੇ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਆਮ ਆਦਮੀ ਪਾਰਟੀ ਉਹਨਾਂ ਦੇ ਉੱਤੇ ਦਲ ਬਦਲੂ ਐਕਟ ਦੀ ਕਾਰਵਾਈ ਕਰਾਊਗੀ ਤੇ ਉਹਨਾਂ ਦੀ ਵਿਧਾਇਕੀ ਜਾਂਦੀ ਰਹੂਗੀ। ਪਰ ਇੱਕ ਵੱਡਾ ਸਵਾਲ ਇਹ ਹੈ ਕਿ ਸ਼ੀਤਲ ਅੰਗੁਰਾਲ ਨੇ ਆਪਣੇ ਕੁਝ ਦਿਨ ਪਹਿਲਾਂ ਜਦੋਂ ਭਾਜਪਾ 'ਚ ਗਏ ਤਾਂ ਮੋਦੀ ਦੇ ਪਰਿਵਾਰ 'ਚ ਸ਼ਾਮਲ ਹੋ ਗਏ ਸੀ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਸੀ ਮੋਦੀ ਦਾ ਪਰਿਵਾਰ ਜਾਂ ਮੋਦੀ ਕਾ ਪਰਿਵਾਰ, ਉਹਨਾਂ ਨੇ ਉਹ ਵੀ ਹਟਾ ਲਿਆ। ਜਿੱਥੋਂ ਕੰਨ ਖੜੇ ਹੋ ਜਾਂਦੇ ਐ ਵੀ ਮਾਮਲਾ ਕੋਈ ਸਿੱਧਾ ਸਾਦਾ ਨਹੀਂ ਹੈਗਾ ਵੀ ਅਸਤੀਫਾ ਵਾਪਸ ਲੈ ਲਿਆ। ਮੈਨੂੰ ਇਹ ਲੱਗਦਾ ਹੈ ਕਿ ਜੋ ਐਗਜ਼ਿਟ ਪੋਲ ਆਏ ਨੇ, ਜੋ ਧਰਾਤਲ ਦੇ ਉੱਤੇ, ਇੱਥੋਂ ਇਹ ਚੀਜ਼ਾਂ ਸਮਝਣ ਵਾਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਹਾਲ ਕੀ ਹੋਣ ਵਾਲਾ ਹੈ, ਉਹਨੂੰ ਕਿੱਡੀ ਸੱਟ ਵੱਜ ਰਹੀ ਹੈ, ਕਿੰਨਾ ਨੁਕਸਾਨ ਹੋ ਰਿਹਾ, ਕਿੰਨਾ ਫਾਇਦਾ ਹੋ ਰਿਹਾ। ਸ਼ੀਤਲ ਅੰਗੁਰਾਲ ਨੇ ਆਪਣਾ ਅਸਤੀਫਾ ਵੀ ਵਾਪਸ ਲੈ ਲਿਆ ਤੇ ਮੋਦੀ ਕਾ ਪਰਿਵਾਰ ਵੀ ਹਟਾਤਾ। ਗਰਾਊਂਡ ਦੇ ਉੱਤੇ ਜੋ ਐਗਜ਼ਿਟ ਪੋਲ ਨੂੰ ਸਾਈਡ ਤੇ ਰੱਖ ਦਿਓ, ਐਗਜ਼ਿਟ ਪੋਲ ਪਤਾ ਨਹੀਂ ਕਿਹਨੂੰ ਜਿਤਾਉਂਦੇ ਕਿਹਨੂੰ ਹਰਾਉਂਦੇ, ਮੈਨੂੰ ਨਹੀਂ ਉਹਦੇ ਬਾਰੇ ਪਤਾ, ਪਰ ਐਗਜ਼ਿਟ ਪੋਲ ਜਿਹੜੇ ਸਿਆਸਤਦਾਨ ਹੁੰਦੇ ਆ, ਜਾਂ ਹਾਲਾਂਕਿ ਸ਼ੀਤਲ ਅੰਗੁਰਾਲ ਏਡੇ ਵੱਡੇ ਕਾਮਰੇਡ ਹਰਕ੍ਰਿਸ਼ਨ ਸਰਜੀਤ ਤਾਂ ਨਹੀਂ ਹੈਗੇ, ਪਰ ਹਵਾ ਭਾਫ ਲੈਂਦੇ ਆ ਕਿ ਕਿੱਧਰ ਦੀ ਵਗ ਤੁਰੀ ਆ। ਜਦੋਂ ਹਵਾ ਵੇਖ ਲਈ ਤਾਂ ਉਹਨਾਂ ਨੂੰ ਲੱਗਿਆ ਕਿ ਮਾਮਲਾ ਗੜਬੜ ਲੱਗਦਾ, ਆਮ ਆਦਮੀ ਪਾਰਟੀ ਜਾਂ ਬੀਜੇਪੀ ਤੋਂ ਖਹਿੜਾ ਛਡਾਇਆ ਹੀ ਚੰਗਾ, ਕਿਉਂਕਿ ਜਿੰਨਾ ਸਮਾਂ ਤਾਂ ਸੀਗਾ ਜੀ ਚੋਣ ਜਾਬਤਾ, ਓਨਾ ਸਮਾਂ ਤਾਂ ਜਾਂ ਤਾਂ ਕੇਂਦਰ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ ਚੋਣ ਕਮਿਸ਼ਨ ਨੇ ਕੰਮ ਕੀਤਾ ਜਾਂ ਫਿਰ ਬਾਬੂਸ਼ਾਹੀ ਦੀ ਚੱਲਦੀ ਰਹੀ। ਹੁਣ ਆ ਜਾਣਾ ਹੈ ਸਾਰਾ ਡਾਵਾਂ ਡੋਲ, ਸਾਰਾ ਸਾਰੀ ਜਿਹੜੇ ਕਹਿ ਲਈਏ ਕਿ ਡੋਰ ਪੰਜਾਬ ਦੀ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ 'ਚ। ਤੇ ਮੈਂ ਜਿੰਨਾ ਕੁ ਨਿੱਜੀ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਾਜਨੀਤੀ ਨੂੰ ਜਾਣਦਾ, ਉਹ ਕਿਹੜਾ ਬਹੁਤ ਕੱਢਦੇ ਆ, ਚਾਹੇ ਜਾਇਜ਼ ਕੱਢਣ ਤੇ ਚਾਹੇ ਨਜਾਇਜ਼ ਕੱਢਣ, ਇਹ ਇੱਕ ਲਹਿਦਾ ਬਹਿਸ ਹੋ ਸਕਦੀ ਹੈ। ਤੇ ਇਹੀ ਡਰ ਸ਼ੀਤਲ ਅੰਗੁਰਾਲ ਨੂੰ ਸਤਾ ਰਿਹਾ ਕਿ ਬਈ ਚਾਰ ਜੂਨ ਹੈ, ਸੱਤ ਅੱਠ ਜੂਨ ਤੱਕ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ 'ਚ ਪਾਵਰਾਂ ਸਾਰੀਆਂ ਆ ਜਾਣੀਆਂ ਨੇ, ਫਿਰ ਵਿਜੀਲੈਂਸ ਕੀ, ਪੁਲਿਸ ਕੀ, ਕਿਉਂਕਿ ਸ਼ੀਤਲ ਅੰਗੁਰਾਲ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਉਹਨਾਂ ਦੇ ਕੰਮਕਾਜ ਨੂੰ ਲੈ ਕੇ, ਉਹਨਾਂ ਦੇ ਵੱਲੋਂ ਕਥਿਤ ਤੌਰ ਤੇ ਕਿਹਾ ਜਾਂਦਾ ਕਿ ਕਈ ਤਰ੍ਹਾਂ ਦੇ ਨਾਜਾਇਜ਼ ਕਾਰੋਬਾਰ ਚਲਾਏ ਜਾਂਦੇ ਆ। ਅਸੀਂ ਨਹੀਂ ਕਹਿੰਦੇ, ਇਹ ਗੱਲਾਂ ਜਲੰਧਰ ਦੇ ਹਲਕਿਆਂ 'ਚ ਮਿਲਦੀਆਂ। ਇਹ ਕਾਰਨ ਹੈ ਕਿ ਸ਼ੀਤਲ ਅੰਗੁਰਾਲ ਨੇ ਹਵਾ ਦਾ ਰੁਖ ਵੇਖਿਆ, ਕਈ ਸਿਆਸਤਦਾਨ ਹਵਾ ਦੇ ਰੁੱਖ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਭਾਂਪਦੇ ਨੇ, ਪਤਾ ਹੈ ਕਿ ਮੌਸਮ ਕੀ ਹੋਣ ਵਾਲਾ, ਮੌਸਮ ਵਿਗਿਆਨੀ ਬਹੁਤ ਤਕੜੇ ਨੇ ਤੇ ਉਹ ਸਮਾਂ ਬੋਚ ਲੈਂਦੇ ਨੇ। ਆਮ ਆਦਮੀ ਪਾਰਟੀ ਨੂੰ ਵੀ ਸ਼ੀਤਲ ਅੰਗੁਰਾਲ ਨੂੰ ਲੈਣ ਨੂੰ ਕੋਈ ਦਿੱਕਤ ਨਹੀਂ ਆਉਣੀ। ਪਹਿਲਾਂ ਵੀ ਕਿਹੜਾ ਭਾਜਪਾ ਚੋਂ ਹੀ ਆਏ ਸੀ, ਦੁਬਾਰਾ ਫਿਰ ਫੇਰੀ ਪਾ ਕੇ ਘਰ ਵਾਪਸ ਆ ਜਾਣਗੇ। ਆਮ ਆਦਮੀ ਪਾਰਟੀ 'ਚ ਕੀ ਹੁੰਦਾ? ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਸ਼ੀਤਲ ਅੰਗੁਰਾਲ ਭਾਜਪਾ ਛੱਡ ਸਕਦੇ ਨੇ। ਆਪਣਾ ਅਸਤੀਫਾ ਉਹਨਾਂ ਨੇ ਵਾਪਸ ਲੈ ਲਿਆ, ਕਿਉਂਕਿ ਜੇ ਉਹ ਭਾਜਪਾ 'ਚ ਰਹਿੰਦੇ ਤੇ ਅਸਤੀਫਾ ਵਾਪਸ ਨਾ ਲੈਂਦੇ, ਜਦ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਣਾ ਸੀ, ਪ੍ਰਵਾਨ ਹੋ ਜਾਂਦਾ ਤਾਂ ਉਪ ਚੋਣ ਵੱਟ ਤੇ ਪਈ ਸੀ। ਜੇ ਉਹ ਅਸਤੀਫਾ ਵਾਪਸ ਲੈ ਕੇ ਵੀ ਭਾਜਪਾ 'ਚ ਰਹਿੰਦੇ ਨੇ ਤਾਂ ਆਮ ਆਦਮੀ ਪਾਰਟੀ ਕੋਲ ਏਡੀ ਕੁ ਸਪੀਕਰ ਉਹਨਾਂ ਦਾ, ਸਾਰਾ ਕੁਝ ਉਹਨਾਂ ਦਾ, ਉਹਨਾਂ ਨੇ ਦਲ ਬਦਲੂ ਐਕਟ ਦੀ ਕਾਰਵਾਈ ਕਰਕੇ ਦੁਬਾਰਾ ਉਪ ਚੋਣ ਕਰਾ ਦੇਣੀ ਸੀ। ਇਸ ਕਰਕੇ ਆਪਣੀ ਵਿਧਾਇਕੀ ਬਚਾਉਣ ਦੇ ਬਾਰੇ ਤੇ ਆਪਣਾ ਕਾਰੋਬਾਰ ਬਚਾਉਣ ਦੇ ਬਾਰੇ ਸ਼ੀਤਲ ਅੰਗੁਰਾਲ ਲੱਗਦਾ ਇੰਜ ਕਿ ਆਮ ਆਦਮੀ ਪਾਰਟੀ 'ਚ ਵਾਪਸ ਆ ਸਕਦੇ ਆ। ਇਹਦੀਆਂ ਸੰਭਾਵਨਾਵਾਂ ਉਹਨਾਂ ਨੇ, ਇਹਦੇ ਇਸ਼ਾਰੇ ਉਹਨਾਂ ਨੇ ਖੁਦ ਕਰ ਦਿੱਤੇ ਨੇ। ਅੱਗੇ ਜਾ ਕੇ ਕੀ ਹੁੰਦਾ ਹੈ ਸਮਾਂ ਦੱਸੇਗਾ। ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਦੁਬਾਰਾ ਲੈਣਾ ਚਾਹੀਦਾ ਸ਼ੀਤਲ ਅੰਗੁਰਾਲ ਨੂੰ ਜਾਂ ਨਹੀਂ, ਇਹ ਕਮੈਂਟ ਬਾਕਸ 'ਚ ਦੱਸਿਓ।